ਪਟਿਆਲਾ ਦੀ ਨਾਮਵਰ ਸੰਸਥਾ ਜਨਹਿੱਤ ਸੰਮਤੀ ਦੇ ਵੱਲੋਂ ਅੱਜ ਫਿਰ ਤੋਂ ਬਾਰਾਦਰੀ ਦੇ ਵਿੱਚ ਲਗਾਇਆ ਗਿਆ ਮੈਡੀਕਲ ਕੈਂਪ। ਇਸ ਮੁਫਤ ਮੈਡੀਕਲ ਕੈਂਪ ਦੇ ਵਿੱਚ ਕਈ ਲੋਕ ਜਿਹੜੇ ਨੇ ਇਲਾਜ ਕਰਵਾਉਣ ਦੇ ਲਈ ਪਹੁੰਚੇ। ਕਈਆਂ ਨੇ ਆਪਣਾ ਬੀਪੀ ਚੈੱਕ ਕਰਵਾਇਆ, ਕਈਆਂ ਨੇ ਸ਼ੂਗਰ ਚੈੱਕ ਕਰਵਾਇਆ, ਕਈਆਂ ਨੇ ਆਪਣੀ ਹੱਡੀਆਂ ਦੇ ਟੈਸਟ ਕਰਵਾਏ। ਤਾਂ ਕਈ ਵਧੀਆ ਡਾਕਟਰ ਇਸ ਸੰਸਥਾ ਦੇ ਵਿੱਚ ਜੁੜੇ ਹੋਏ ਨੇ, ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ। ਤਾਂ ਸਦਭਾਵਨਾ ਹਸਪਤਾਲ ਦੇ ਡਾਕਟਰ ਇੱਥੇ ਖੁਦ ਆਉਂਦੇ ਨੇ ਚੈੱਕਅਪ ਕਰਨ ਦੇ ਲਈ, ਤਾਂ ਲੋਕ ਵੀ ਬੜੇ ਖੁਸ਼ ਹੁੰਦੇ ਨੇ ਇਹਨਾਂ ਦੇ ਉਪਰਾਲੇ ਦੇ ਲਈ। ਤਾਂ ਅੱਜ ਵੀ ਇਹ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੈਡੀਕਲ ਕੈਂਪ ਦੇ ਵਿੱਚ ਪਟਿਆਲਾ ਦੇ ਮੇਅਰ ਕੁੰਦਨ ਗੋਗੀਆ ਵੀ ਪਹੁੰਚੇ ਤੇ ਨਵੇਂ ਚੇਅਰਮੈਨ, ਜਿਨ੍ਹਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਆ, ਸ਼ਹਿਰੀ ਪ੍ਰਧਾਨ ਨੇ ਪਟਿਆਲਾ ਦੇ, ਤਾਂ ਤੇਜਿੰਦਰ ਮਹਿਤਾ ਜੀ, ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਹੁਣ ਜੋ ਪਲਾਨਿੰਗ ਬੋਰਡ ਦੇ ਚੇਅਰਮੈਨ ਲਗਾਇਆ ਗਿਆ, ਉਹ ਵੀ ਇਸ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ ਤੇ ਨਾਲ ਹੀ ਕਿਹਾ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਆ। ਸੰਸਥਾ ਦੇ ਮੈਂਬਰਾਂ ਨੂੰ ਕਿਹਾ ਕਿ ਤੁਹਾਨੂੰ ਕੋਈ ਵੀ ਲੋੜ ਹੋਵੇਗੀ, ਮੈਨੂੰ ਬੇਝਿਜਕ ਹੋ ਕੇ ਦੱਸਿਓ, ਮੈਂ ਵੀ ਇੱਕ ਸੋਸ਼ਲ ਵਰਕਰ ਹਾਂ, ਮੈਂ ਵੀ ਸੋਸ਼ਲ ਵਰਕਰ ਹਾਂ, ਮੈਂ ਵੀ ਚਾਹੁੰਦਾ ਕਿ ਅਜਿਹੀਆਂ ਸੰਸਥਾਵਾਂ ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕਰਨ। ਤਾਂ ਕੀ ਕੁਝ ਕਹਿ ਰਹੇ ਨੇ ਇਸ ਮੌਕੇ ਤੇਜਿੰਦਰ ਮਹਿਤਾ, ਕੀ ਕੁਝ ਕਹਿ ਰਹੇ ਨੇ ਇਸ ਸੰਸਥਾ ਦੇ ਮੁਖੀ ਤੇ ਹੋਰ ਜੋ ਸੱਜਣ ਪਤਵੰਤੇ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ, ਉਹ ਕੀ ਕੁਝ ਕਹਿ ਰਹੇ ਨੇ, ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਹੈ।
ਸਰ, ਮੈਂ ਵਿਨੋਦ ਸ਼ਰਮਾ ਜਨ ਸੰਮਤੀ ਤੋਂ। ਅੱਜ ਅਸੀਂ ਇੱਕ ਮੈਡੀਕਲ ਕੈਂਪ ਲਗਾਇਆ, ਜਿਹਦੇ 'ਚ ਸਦਭਾਵਨਾ ਦੀ ਟੀਮ, ਡਾਕਟਰ ਹਰੀਓਮ ਅਗਰਵਾਲ ਜੀ ਹੱਡੀਆਂ ਦੇ, ਜੋ ਹੈੱਡ ਆਫ ਡਿਪਾਰਟਮੈਂਟ ਰਜਿੰਦਰਾ ਹਸਪਤਾਲ ਤੋਂ ਰਿਟਾਇਰ ਹੋਏ ਆ, ਪਲੱਸ ਵਿਨੋਦ ਕਪੂਰ ਜੀ ਜੋ ਡੈਂਟਲ ਕਾਲਜ ਦੇ ਪ੍ਰਿੰਸੀਪਲ ਰਿਟਾਇਰ ਹੈ, ਉਹ ਸਾਡੇ ਵਿੱਚ ਆਏ। ਖਾਸ ਤੌਰ 'ਤੇ ਫਾਰਮਾ ਤੋਂ ਨਿਤਿਨ ਜੀ, ਜਿਹੜਾ ਇੱਕ ਬੋਨ ਡੈਂਸਿਟੀ ਟੈਸਟ ਬਾਜ਼ਾਰ 1500 ਰੁਪਇਆ ਲੱਗਦਾ, ਅਸੀਂ ਇੱਥੇ ਫ੍ਰੀ ਕਰ ਰਹੇ ਹਾਂ। ਸ਼ੂਗਰ, ਬੀਪੀ, ECG free ਕਰ ਰਹੇ ਹਾਂ। ਤਕਰੀਬਨ 200 ਪੇਸ਼ੈਂਟ ਆਲਰੇਡੀ ਚੈੱਕ ਕਰਾ ਚੁੱਕਾ ਹੈ। ਮੈਨੂੰ ਪੂਰੀ ਉਮੀਦ ਹੈ ਇਸ ਕੈਂਪ ਦਾ ਲੋਕ ਫਾਇਦਾ ਉਠਾਉਣਗੇ। ਸਾਡੇ ਵਿੱਚ ਤੇਜਿੰਦਰ ਮਹਿਤਾ ਜੀ ਜੋ ਚੇਅਰਮੈਨ ਸੀ ਪਲੈਨਿੰਗ ਕਮਿਸ਼ਨ ਦੇ, ਉਹ ਆਏ ਹੈ। ਕੁੰਦਨ ਗੋਗੀਆ ਜੀ ਜੋ ਮੇਅਰ ਹੁਣੇ, ਉਹ ਵੀ ਨੇ ਅੱਜ ਸਾਡੇ ਕੈਂਪ 'ਚ ਵਿਜ਼ਿਟ ਕੀਤਾ ਹੈ। ਸਾਡੇ GS ਆਨੰਦ ਜੀ ਜਿਹੜੇ ਐਕਸ ਡਾਇਰੈਕਟਰ ਰਿਟਾਇਰ ਹੋਏ ਹੈ। ਸਾਡੇ ਪ੍ਰੋਫੈਸਰ SC Sharma ji ਜਿਹੜੇ ਮਹਿੰਦਰਾ ਕਾਲਜ ਤੋਂ ਇੰਗਲਿਸ਼ ਤੋਂ ਰਿਟਾਇਰ ਹੋਏ ਹੈ, ਬੜੇ ਅੱਛੇ ਰਾਈਟਰ ਹੈ। ਸਾਡੇ ਚਮਨ ਲਾਲ ਗਰਗ ਜੀ, ਸਾਡੇ ਪ੍ਰੋਫੈਸਰ ਸਾਹਿਬ, ਸਾਡੇ ਦਵਿੰਦਰ ਦੂਆ ਜੀ ਅਤੇ ਸਾਡੇ ਬਾਰਾਂਦਰੀ ਦੇ ਸਾਰੇ ਸੈਰ ਪ੍ਰੇਮੀ, ਸਾਡੇ ਜੋਸ਼ੀ ਜੀ, ਸਾਡੇ ਸਾਰੇ SP Gupta ji office bearer, ਇਹਨਾਂ ਨੇ ਅੱਜ ਕੈਂਪ ਦੇ ਵਿੱਚ ਪਾਰਟੀਸਪੇਟ ਕੀਤਾ। ਖਾਸ ਤੌਰ 'ਤੇ ਮੈਂ ਖਾਸ ਸਦਭਾਵਨਾ ਦੀ ਟੀਮ ਦਾ thanks ਕਰਦਾ, ਜਿਹੜੇ ਕਿ ਸਵੇਰੇ ਡਾਕਟਰ ਸੁਧੀਰ ਵਰਮਾ ਜੀ ਦਾ, ਜਿਹਨੇ ਸਵੇਰੇ ਸਵੇਰੇ ਸਾਡੀ ਟੀਮ ਆਈ ਹੈ। ਅਤੇ ਮੈਂ ਰਿਕੁਐਸਟ ਕਰਦਾ ਲੋਕਾਂ ਨੂੰ ਵੀ ਤੁਸੀਂ ਇਸ ਕੈਂਪ ਦਾ ਫਾਇਦਾ ਉਠਾਓ। ਅਸੀਂ 15 ਅਗਸਤ ਨੂੰ ਫਿਰ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹਾਂ। ਤੁਸੀਂ ਉੱਥੇ ਸਾਨੂੰ ਬਲੱਡ ਦੇ ਵਿੱਚ ਪਾਰਟੀਸਪੇਟ ਕਰੋ, ਬਲੱਡ ਡੋਨੇਟ ਕਰੋ, ਜੋ ਕਿ ਬਲੱਡ ਡੋਨੇਟ ਇੱਕ ਹੈਲਥ ਵਾਸਤੇ ਬੜਾ ਵਧੀਆ ਹੁੰਦਾ। ਪਲੱਸ 16 ਨਵੰਬਰ ਨੂੰ ਅਸੀਂ ਮੈਰਾਥਨ ਕਰਾ ਰਹੇ ਹਾਂ।
ਉਹ ਵੀ ਪਾਰਟੀਸਪੇਟ ਕਰੋ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਨਾਲ ਜੁੜੋ, ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋ, ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਲੋਕਾਂ ਦੀ ਸੇਵਾ 'ਚ ਅਸੀਂ ਲੱਗੇ ਹਾਂ। ਸਾਡੇ ਮੈਂਬਰ ਬਣੋ, ਸਾਡਾ ਹੈਲਪ ਕਰੋ। ਅਸੀਂ ਬਾਰਾਂਦਰੀ ਨੂੰ, ਪਟਿਆਲੇ ਨੂੰ ਸਾਫ਼ ਕਰ ਰੱਖੀਏ। ਅਸੀਂ ਪਲਾਂਟੇਸ਼ਨ ਅੱਜ ਕੱਲ੍ਹ ਚੱਲਦੀ ਹੈ, ਪਲਾਂਟੇਸ਼ਨ ਕਰੀਏ ਤਾਂ ਕਿ ਇਨਵਾਇਰਮੈਂਟ ਅੱਛਾ ਹੋ ਸਕੇ, ਪੋਲੂਸ਼ਨ ਤੋਂ ਬਚ ਸਕੀਏ। ਸਾਡੀ ਕੋਸ਼ਿਸ਼ ਹੈ ਵੀ ਲੋਕਾਂ ਦੀ ਮੈਕਸੀਮਮ ਹੈਲਪ ਕਰ ਸਕੀਏ। ਸਾਡੇ ਨਾਲ ਤੁਸੀਂ ਜੁੜੋ।
ਜੀ, ਅੱਜ ਇੱਕ ਜਿਹੜਾ ਮੈਡੀਕਲ ਕੈਂਪ ਜਨਹਿੱਤ ਸਮਿਤੀ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਜਨਹਿੱਤ ਸਮਿਤੀ ਵੈਸੇ ਵੀ ਸਮਾਜ ਸੇਵੀ ਕੰਮਾਂ ਦੇ ਵਿੱਚ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੀ ਬੜੀ ਨਾਮਵਰ ਜਿਹੜੀ ਕਮੇਟੀ ਹੈ। ਇਹਨਾਂ ਵੱਲੋਂ ਚੈਰਿਟੀ ਦੇ ਤੌਰ 'ਤੇ ਐਂਬੂਲੈਂਸਿਸ, ਜਿਹੜੀ ਕ੍ਰਮੇਸ਼ਨ ਜਿਹੜੀ ਵੈਨਸ ਨੇ, ਹੋਰ ਵੀ ਬੜੇ ਉਪਰਾਲੇ, ਜਿਹੜੇ ਰੈੱਡ ਕ੍ਰੋਸ ਦੇ ਵਿੱਚ ਵੀਲ ਚੇਅਰਸ, ਚਾਹੇ ਹਸਪਤਾਲ ਦੇ ਵਿੱਚ ਕੰਬਲਾਂ ਦੀ ਵੰਡ ਦੀ ਗੱਲ ਕਰੀਏ, ਜਿੰਨੇ ਵੀ ਲੋਕਾਂ ਦੇ ਬੈਨੀਫਿਟ ਦੀ, ਲੋਕਾਂ ਦੇ ਭਲੇ ਦੇ ਵਾਸਤੇ ਜਿਹੜੇ ਕੰਮ ਨੇ, ਜਨਹਿੱਤ ਸਮਿਤੀ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜਾ ਕਰਦੀ ਹੈ। ਸੋ ਅੱਜ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਅੱਜ ਇਸ ਕੈਂਪ ਦੇ ਵਿੱਚ ਪਹੁੰਚ ਕੇ ਜਨਹਿੱਤ ਸਮਿਤੀ ਦੇ ਮੈਂਬਰਸ ਨੂੰ ਮਿਲਣ ਦਾ ਮੌਕਾ ਮਿਲਿਆ। ਅੱਜ ਜਨਹਿੱਤ ਸਮਿਤੀ ਵੱਲੋਂ ਕੁਝ ਬਾਰਾਦਰੀ ਦੇ ਲਈ ਅਤੇ ਜਿਹੜੇ ਸੈਰ ਕਰਨ ਵਾਲੇ ਸਾਥੀ ਨੇ ਸਾਡੇ ਪਟਿਆਲਵੀ ਨੇ, ਉਹਨਾਂ ਵਾਸਤੇ ਕੁਝ ਮੰਗਾਂ ਕੀਤੀਆਂ ਨੇ। ਸੋ ਮੈਂ ਭਰੋਸਾ ਦਿੱਤਾ ਕਿ ਜਦੋਂ ਹੀ ਮੈਂ ਆਪਣੀ ਜੁਆਇਨਿੰਗ ਹੋ ਜਾਂਦੀ ਹੈ, ਉਸ ਤੋਂ ਬਾਅਦ ਜਨਹਿੱਤ ਸਮਿਤੀ ਔਰ ਪਟਿਆਲਵੀਆਂ ਵਾਸਤੇ ਜੋ ਕੁਝ ਕਰ ਸਕਦਾ ਹੋਇਆ ਤਾਂ ਪੂਰੇ ਦਿਲ ਨਾਲ ਜਿਹੜਾ ਮੈਂ ਉਹ ਸਾਰੇ ਕੰਮ ਕਰੂੰਗਾ। ਸੋ ਜਿਹੜੀਆਂ ਵੀ ਡਿਮਾਂਡਸ ਨੇ, ਉਹਨਾਂ ਦੇ ਉੱਪਰ ਪਹਿਲ ਦੇ ਆਧਾਰ 'ਤੇ ਜਿਹੜੀ ਉਹ ਗੌਰ ਕੀਤੀ ਜਾਊਗੀ ਅਤੇ ਕੰਮ ਕਰਵਾਏ ਜਾਣਗੇ। ਧੰਨਵਾਦ।
ਮੈਂ Doctor Vinod Kapoor, Professor and Head, Government Dental College Patiala ਤੇ Dean, former Dean, Gyan Sagar Medical, Dental and Nursing Physiotherapy Colleges।
Doctor ਸਾਹਿਬ, ਅੱਜ ਜਨਸੰਮਤੀ ਵੱਲੋਂ ਅੱਜ ਕੈਂਪ ਲਗਾਇਆ, ਕਿਵੇਂ ਦੇਖਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਜਨ ਸੰਮਤੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਪਟਿਆਲੇ 'ਚ ਇੱਕ ਵੇਵ ਲਿਆਂਦੀ ਹੈ ਕਿ ਆਪਣੇ ਆਪ ਨੂੰ ਕਿੱਦਾਂ ਸਵੱਛ ਰੱਖਣਾ ਅਤੇ ਵਾਤਾਵਰਨ ਨੂੰ ਕਿੱਦਾਂ ਸਵੱਛ ਰੱਖਣਾ।
ਹੈਲੋ।
ਇਸ ਤੋਂ ਵੱਡੀ ਦੇਣ ਜਿਹੜੀ ਹੈ ਉਹ ਹੋ ਨਹੀਂ ਸਕਦੀ।
ਸਾਡੇ ਚੇਅਰਮੈਨ ਪਲਾਨ ਕਮਿਸ਼ਨ ਦੇ ਮਹਿਤਾ ਜੀ, ਇੰਦਰ ਮਹਿਤਾ ਜੀ ਹੈ, ਉਹਨਾਂ ਦਾ welcome ਕਰਦੇ ਹਾਂ।
ਔਰ ਜਨ ਸਮਿਤੀ ਦੀ ਜੋ ਕੰਟਰੀਬਿਊਸ਼ਨ ਹੈ ਬਾਰਾਂਦਰੀ ਦੇ ਵਿੱਚ, ਖਾਸ ਕਰਕੇ ਸੈਰ ਪ੍ਰੇਮੀਆਂ ਵਾਸਤੇ, ਉਹ ਅਨਪੈਰਲਲ ਹੈ।
ਆ ਰਹੇ ਹਾਂ ਇੱਕ ਮਿੰਟ ਹੈ।
ਜਿੰਨੀ ਅਵੇਅਰਨੈਸ ਉਹਨਾਂ ਨੇ ਕੀਤੀ ਹੈ, ਵਿਨੋਦ ਸ਼ਰਮਾ ਜੀ ਨੇ ਕ੍ਰੀਏਟ ਕੀਤੀ ਹੈ, ਜਿੰਨਾ ਉਹ ਨੱਠ ਨੱਠ ਕੇ ਕੰਮ ਕਰਦੇ ਨੇ, ਸਰਕਾਰੀ ਅਫਸਰਾਂ ਨੂੰ ਮਿਲਦੇ ਨੇ, ਉਹਨਾਂ ਤੋਂ ਕੰਮ ਲੈਂਦੇ ਨੇ, ਉਹ ਬਾਰਾਂਦਰੀ ਵਾਸਤੇ ਇੱਕ ਦੇਣ ਨੇ।
ਪਲਾਨਿੰਗ ਕਮਿਸ਼ਨ ਚੇਅਰਮੈਨ ਬਣੇ, ਇੱਕ ਮਿੰਟ, ਉਹਨਾਂ ਦਾ
ਔਰ ਮੈਂ ਪਬਲਿਕ ਨੂੰ ਕਹੂੰਗਾ ਕਿ ਉਹ ਆਪਣੀ ਸਿਵਿਕ ਸੈਂਸ ਨੂੰ ਬਰਕਰਾਰ ਰੱਖਣ, ਬਿਹਤਰ ਬਣਾਉਣ, ਕੋਈ ਗੰਦਗੀ ਨਾ ਫੈਲਾਉਣ, ਕੋਈ ਤੇਜ਼ ਵਹੀਕਲਜ਼ ਨਾ ਚਲਾਉਣ, ਕੋਈ ਸ਼ੁੱਧ ਅੱਛਾ ਖਾਣਾ ਖਾਣ, ਅੱਛਾ ਆਪਣੀ ਸਿਹਤ ਵਾਸਤੇ ਉਪਰਾਲਾ ਕਰਨ, ਯੋਗਾ ਕਰਿਆ ਕਰਨ, ਐਕਸਰਸਾਈਜ਼ਾਂ ਜਿੱਦਾਂ ਟਾਈਮ ਟੂ ਟਾਈਮ ਡਾਕਟਰ ਸਾਹਿਬਾਨ ਕੈਂਪਾਂ 'ਚ ਦੱਸਦੇ ਰਹਿੰਦੇ ਹੈ, ਉਹ ਕਰਿਆ ਕਰਨ।
ਨੀਰਜ ਦਾ ਤੇ ਸ਼ਿਵ ਇਹਦਾ ਸ਼ੰਕਰ ਜੀ ਦਾ ਜ਼ਰੂਰ ਇਹ ਲਿਆ। ਹੈਲੋ, ਚਲ ਆਓ ਜੀ ਮਹਿਤਾ ਜੀ, welcome sir, welcome Mehta ji, welcome.
ਜਨ ਹਿੱਤ ਸਮਿਤੀ ਬਹੁਤ ਹੀ ਕੈਂਪ ਉਰੇ ਹੈਲਥ ਕੈਂਪ ਲਗਾਉਂਦੀ ਹੈ, ਜਿਹਦੇ ਵਾਸਤੇ ਹਰ ਇੱਕ ਬੰਦੇ ਨੂੰ ਪਾਰਟੀਸਪੇਟ ਵੀ ਕਰਨਾ ਚਾਹੀਦਾ ਹੈ ਅਤੇ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਉਹਨਾਂ ਨੂੰ ਜ਼ਿੰਦਗੀ 'ਚ ਅਮਲ ਲਿਆਉਣਾ ਚਾਹੀਦਾ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਆ ਜਾਓ, ਆ ਜਾਓ। ਮੈਂ ਜੱਜੀ ਨੂੰ ਰਿਕੁਐਸਟ ਕਰਦਾ ਵੀ ਮਹਿਤਾ ਜੀ ਦਾ ਸਾਰੇ ਅਸ਼ੀ ਸ਼ਰਮਾ ਜੀ, ਦੁਆ ਸਾਹਿਬ, ਮਹਿਤਾ ਜੀ, ਅਨਿਲ
ਔਰ ਅਗਰ ਕਿਸੇ ਬੰਦੇ ਨੂੰ ਕੋਈ, ਮੈਂ ਮੈਕਸਿਲੋਫੇਸ਼ੀਅਲ ਸਰਜਰੀ ਕਰਦਾ ਹਾਂ, bone surgery of the face, ਜਿਹਦੇ 'ਚ ਕੈਂਸਰ ਵੀ ਹੈ, ਟਿਊਮਰ ਵੀ ਹੈ, ਫ੍ਰੈਕਚਰ ਵੀ ਹੈ, ਸਾਰਾ ਕੁਝ ਹੈ। ਜੇ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹ ਮੈਨੂੰ ਅਪਰੋਚ ਕਰੇ, ਮੈਂ ਉਹਦਾ ਇਲਾਜ ਵਧੀਆ ਤੋਂ ਵਧੀਆ ਜ਼ਰੂਰ ਕਰੂੰਗਾ। Thank you very much.
ਜੇ ਇਸ ਮੈਂ ਡਾਕਟਰ ਹਰੀਓਮ ਅਗਰਵਾਲ, ਇੱਕ ਬਤੌਰ professor and head Rajindra hospital ਤੋਂ ਹੱਡੀਆਂ ਦੇ ਡਾਕਟਰ ਦੇ ਤੌਰ 'ਤੇ ਮੈਂ ਰਿਟਾਇਰ ਹੋਇਆ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਅੱਜ ਜਨਹਿੱਤ ਸੰਮਤੀ ਵੱਲੋਂ ਜਿਹੜਾ ਸਿਹਤ ਦੇ ਮੁਤਾਬਕ ਕੈਂਪ ਲਗਾਇਆ ਗਿਆ ਹੈ, ਮੈਂ ਉਹਦੇ 'ਚ ਆਪਣੀਆਂ ਬਤੌਰ ਹੱਡੀਆਂ ਦੇ ਡਾਕਟਰ ਸਰਵਿਸ ਪ੍ਰੋਵਾਈਡ ਕਰ ਰਿਹਾ। ਇਸ ਮਾਧਿਅਮ ਦੇ ਥਰੂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਕੱਲੀ ਜਿਹੜੀ ਸਵੇਰੇ ਉੱਠ ਕੇ ਅਸੀਂ ਸੈਰ ਕਰਦੇ ਹਾਂ, ਇਕੱਲੀ ਸੈਰ ਕਰਨੀ ਕਾਫੀ ਨਹੀਂ ਹੈ। ਇਹਦੇ ਨਾਲ ਤੁਸੀਂ ਥੋੜ੍ਹਾ ਬਹੁਤ ਹੱਥਾਂ ਦੀ ਐਕਸਰਸਾਈਜ਼ ਵੀ ਕਰਿਆ ਕਰੋ, ਗਰਦਨ ਦੀ ਐਕਸਰਸਾਈਜ਼ ਵੀ ਕਰਿਆ ਕਰੋ, ਪਿੱਠ ਦੀ ਐਕਸਰਸਾਈਜ਼ ਕਰਿਆ ਕਰੋ, ਗੋਡਿਆਂ ਦੀ ਐਕਸਰਸਾਈਜ਼ ਵੀ ਕਰਿਆ ਕਰੋ। ਕਿਉਂ ਵੱਧਦੀ ਉਮਰ ਦੇ ਨਾਲ ਇਹ ਸਾਰੀਆਂ ਪ੍ਰੋਬਲਮ ਜੇ ਹੌਲੀ ਹੌਲੀ ਸਰਵਾਈਕਲ ਹੋ ਜਾਂਦਾ ਹੈ, ਪਿੱਠ ਦਰਦ ਹੋਣ ਲੱਗ ਜਾਂਦਾ ਹੈ, ਗੋਡੇ ਦੁਖਣ ਲੱਗ ਜਾਂਦੇ ਹੈ। ਜੇ ਅਸੀਂ ਰੋਜ਼ 5 ਤੋਂ 10 ਮਿੰਟ ਵਾਸਤੇ ਗੋਡਿਆਂ ਦੀ ਐਕਸਰਸਾਈਜ਼ ਕਰਦੇ ਰਵਾਂਗੇ, ਪਿੱਠ ਦੀ ਐਕਸਰਸਾਈਜ਼ ਕਰਦੇ ਰਵਾਂਗੇ, ਗਰਦਨ ਦੀ ਕਰਦੇ, ਤਾਂ ਇਹ ਪ੍ਰੋਬਲਮ ਜਿਵੇਂ ਜਿਵੇਂ ਉਮਰ ਵਧੇਗੀ ਆਪਾਂ ਨੂੰ ਪਰੇਸ਼ਾਨ ਨਹੀਂ ਕਰਨਗੀਆਂ। ਬਾਕੀ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੇ ਆਲੇ ਦੁਆਲੇ ਦਾ ਧਿਆਨ ਰੱਖੀਏ। ਸਵੇਰੇ ਉੱਠ ਕੇ ਬੱਚਿਆਂ ਨੂੰ, ਪਰਿਵਾਰ ਨੂੰ, ਸਮਾਜ ਨੂੰ, ਸਾਰਿਆਂ ਨੂੰ ਅਸੀਂ ਵਾਤਾਵਰਨ ਬਾਰੇ ਧਿਆਨ ਰੱਖਦੇ ਤਾਂ ਕਿ ਇੱਧਰ ਉੱਧਰ ਕੋਈ ਗੰਦਗੀ ਨਾ ਫੈਲੇ, ਜਿਹੜੀਆਂ ਕਿ ਬਿਮਾਰੀਆਂ, ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਗੰਦਗੀ ਦੇ ਕਰਕੇ ਆਪਣੇ ਪੈਦਾ ਹੁੰਦੀਆਂ। ਜੇ ਆਪਣੀ ਗੰਦਗੀ ਦਾ ਧਿਆਨ ਰੱਖਾਂਗੇ ਤਾਂ ਉਹਦੇ ਨਾਲ ਆਪਣੀ ਸਿਹਤ ਵੀ ਠੀਕ ਰਹੇਗੀ ਅਤੇ ਵਾਤਾਵਰਨ ਸਾਫ਼ ਸੁਥਰਾ ਰਹੇਗਾ, ਸਮਾਜ ਦਾ ਵੀ ਧਿਆਨ ਰੱਖੇਗਾ। ਇਸ ਮਾਧਿਅਮ ਦੇ ਤੌਰ 'ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨਾ ਤੁਸੀਂ ਆਪਦੀ ਸਿਹਤ ਦਾ ਧਿਆਨ ਰੱਖੋਗੇ, ਉਨੇ ਤੰਦਰੁਸਤ ਰਹੋਗੇ, ਖੁਸ਼ਹਾਲ ਰਹੋਗੇ, ਸਾਰਾ ਦਿਨ ਵਧੀਆ ਟਾਈਮ ਇੰਜੋਏ ਕਰਿਆ ਕਰੋਗੇ। Thank you very much.
ਮੈਨੂੰ ਖੁਸ਼ੀ ਹੈ ਕਿ ਅੱਜ ਜਨਹਿੱਤ ਸਮਿਤੀ ਨੇ ਵਿਨੋਦ ਸ਼ਰਮਾ ਜੀ ਦੀ ਅਗਵਾਈ 'ਚ ਇੱਕ ਫੇਰ ਕੈਂਪ ਲਗਾਇਆ ਹੋਇਆ ਹੈ, ਬਲੱਡ ਚੈੱਕਅਪ ਕੈਂਪ। ਤੇ ਵਿਨੋਦ ਸ਼ਰਮਾ ਜੀ ਇਹ ਸ਼ਹਿਰ ਦੀ ਇੱਕ ਬਹੁਤ ਇੰਪੋਰਟੈਂਟ ਸ਼ਖਸੀਅਤ ਹੈ, ਜਿਨ੍ਹਾਂ ਨੇ ਸਮਾਜ ਸੇਵਾ ਦਾ ਬੀੜਾ ਉਠਾਇਆ ਹੈ। ਬਾਰਾਂਦਰੀ 'ਚ ਖਾਸ ਤੌਰ ਤੇ ਇਹਨਾਂ ਦੀ ਪ੍ਰੈਜ਼ੈਂਸ ਮਹਿਸੂਸ ਹੁੰਦੀ ਹੈ ਹਰ ਸੰਡੇ ਨੂੰ। ਅਰੇ ਜਿਹੜੇ ਛੋਟੇ ਛੋਟੇ ਕੰਮ ਜਿਹੜੇ ਲੋਕਾਂ ਦੇ ਨਜ਼ਰ 'ਚ ਨਹੀਂ ਆਉਂਦੇ, ਉਹਨਾਂ ਨੂੰ ਵੀ ਧਿਆਨ ਨਾਲ ਦੇਖਦੇ ਨੇ ਤੇ ਉਹਨੂੰ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ, ਤੇ ਆਪ ਵੀ ਜੇ ਕਿਤੇ ਕੋਈ ਚੀਜ਼ ਗਿਰੀ ਪਈ ਹੋਵੇ, ਉਹ ਚੱਕਣ 'ਚ ਸ਼ਰਮ ਨਹੀਂ ਕਰਦੇ। ਤੋ ਇਹੋ ਜਿਹੇ ਬੰਦੇ ਜਿਹੜੇ ਸਮਾਜ ਸੇਵਕ ਨੇ, ਉਹ ਸ਼ਹਿਰ ਦੀ ਸ਼ਾਨ ਨੇ, ਸਾਡਾ ਮਾਣ ਨੇ। ਮੈਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ ਮੈਂ ਆਏ ਹਫਤੇ ਇਹਨਾਂ ਨੂੰ ਦੇਖਦਾ ਰਹਿਣਾ ਤੇ ਜਿੱਥੇ ਕਿਤੇ ਲੋੜ ਪੈਂਦੀ ਹੈ ਇਹਨਾਂ ਦਾ ਅੱਗੇ ਪ੍ਰਚਾਰ ਵੀ ਕਰਦਾ, ਤਾਂ ਕਿ ਇਸ ਬਾਰਾਂਦਰੀ ਗਾਰਡਨ ਦੀ ਪ੍ਰੋਟੈਕਸ਼ਨ ਵਾਸਤੇ, ਇਹਦੀ ਤਰੱਕੀ ਵਾਸਤੇ, ਇਹਦੀ ਖੁਸ਼ਹਾਲੀ ਵਾਸਤੇ, ਇਹਦੀ ਹਰਿਆਲੀ ਵਾਸਤੇ ਇਹ ਹਮੇਸ਼ਾ ਹੀ ਪ੍ਰਯਤਨਸ਼ੀਲ ਰਹਿੰਦੇ ਨੇ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਰੱਬ ਕਰੇ ਇਹਨਾਂ ਨੂੰ ਲੰਬੀ ਉਮਰ ਮਿਲੇ ਤੇ ਇਹ ਬਹੁਤ ਦੇਰ ਤੱਕ ਇਸ ਸ਼ਹਿਰ ਦੀ, ਇਸ ਬਾਰਾਂਦਰੀ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਤਾਰ ਜੱਗੀ ਹਰਿਆਵਲ ਤੇ ਅੱਜ ਸਾਡੀ ਸੰਸਥਾ ਜਨਹਿੱਤ ਸਮਿਤੀ ਪਟਿਆਲਾ ਵੱਲੋਂ ਸਦਭਾਵਨਾ ਹਸਪਤਾਲ ਦੇ ਨਾਲ ਡਾਕਟਰ ਹਰੀਓਮ ਅਗਰਵਾਲ ਜੀ ਦੇ ਨਾਲ ਮਿਲ ਕੇ ਇੱਕ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਅਸੀਂ ਫ੍ਰੀ ਖੂਨ ਦੇ ਟੈਸਟ ਤੇ ਨਾਲ ਹੀ ਇੱਕ ਟੈਸਟ ਹੁੰਦਾ ਬੋਨ ਡੈਂਸਿਟੀ ਟੈਸਟ, ਜਿਸ 'ਚ ਹੱਡੀਆਂ ਦੀ ਸ਼ਮਤਾ ਦਾ ਟੈਸਟ ਹੁੰਦਾ, ਅਸੀਂ ਫ੍ਰੀ ਆਫ ਕੋਸਟ ਕਰਵਾਇਆ ਉਹ। ਇੱਥੇ ECG ਦਾ ਵੀ ਟੈਸਟ ਫ੍ਰੀ ਕਰਾਇਆ। ਨਾਲ ਮੇਰੇ ਵਿਨੋਦ ਸ਼ਰਮਾ ਜੀ ਹੈ, ਸਾਡੀ ਸੰਸਥਾ ਦੇ ਜਨਰਲ ਸਕੱਤਰ ਹੈ, ਸਦਭਾਵਨਾ ਦੀ ਟੀਮ ਹੈ, ਡਾਕਟਰ ਹਰੀਓਮ ਅਗਰਵਾਲ ਦੀ ਟੀਮ ਹੈ। ਡਾਕਟਰ ਹਰੀਓਮ ਅਗਰਵਾਲ ਜੀ ਆਪ ਬੈਠੇ ਆ ਤੇ ਮੇਰੇ ਨਾਲ ਮਾਨ ਸਾਹਿਬ ਬਹੁਤ ਅੱਛੇ ਸਾਡੇ ਸੇਵਕ ਵੀ ਹੈ ਤੇ ਵਿਨੋਦ ਕਪੂਰ ਜੀ ਪਹੁੰਚੇ ਹੈ, ਪ੍ਰਿੰਸੀਪਲ ਡੈਂਟਲ ਕਾਲਜ ਪਟਿਆਲਾ ਤੋਂ। ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗਾ, ਜੇ ਤੁਸੀਂ ਦਾਨ ਕਰਨਾ ਚਾਹੁੰਦੇ ਹੋ ਤਾਂ ਸਾਡੀ ਜਨਹਿੱਤ ਸਮਿਤੀ ਪਟਿਆਲਾ ਦੇ ਮੈਂਬਰ ਬਣੋ, ਸਾਨੂੰ ਦਾਨ ਕਰੋ। ਤੁਹਾਡਾ ਇੱਕ ਇੱਕ ਰੁਪਈਆ ਅਸੀਂ ਸਹੀ ਜਗ੍ਹਾ ਤੇ ਲਗਾਵਾਂਗੇ। ਸਾਡੇ ਵੱਲੋਂ ਮੁਫਤ ਐਂਬੂਲੈਂਸ ਸੇਵਾ, ਮੁਫਤ ਸਾਡੇ ਵੱਲੋਂ ਕ੍ਰੀਮੇਸ਼ਨ ਵੈਨ, ਸਾਡੇ ਵੱਲੋਂ ਬੱਚਿਆਂ ਦੀ ਫੀਸ, ਸਾਡੇ ਵੱਲੋਂ ਮੈਡੀਸਿਨਲ ਜਿਹੜੀ ਮੈਡੀਸਨ ਨੇ ਉਹਨਾਂ ਨੂੰ ਫ੍ਰੀ ਪ੍ਰੋਵਾਈਡ ਕੀਤਾ ਜਾਂਦਾ ਹੈ, ਮਰੀਜ਼ਾਂ ਨੂੰ ਪੈਸੇ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਜਨਹਿੱਤ ਸਮਿਤੀ ਪਟਿਆਲਾ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਮੈਰਾਥਨ ਕਰਵਾਉਂਦੀ ਹੈ, ਸਾਈਕਲਿੰਗ ਕਰਵਾਉਂਦੀ ਹੈ। ਚਿਲਡਰਨ ਪਾਰਕ ਨੂੰ ਅਸੀਂ ਅਡੋਪਟ ਕੀਤਾ ਹੋਇਆ ਹੈ, ਝੂਲੇ ਲਵਾਏ ਹੋਏ ਹੈ। ਅਸੀਂ ਹਰੇਕ ਥਾਂ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਸਮਾਜ ਲਈ ਚੰਗਾ ਕੰਮ ਕਰ ਸਕੀਏ। ਆਉਣ ਵਾਲੇ 15 ਅਗਸਤ ਨੂੰ ਸਾਡਾ ਇੱਕ ਬਹੁਤ ਵੱਡਾ ਬਲੱਡ ਡੋਨੇਸ਼ਨ ਕੈਂਪ ਹੈ 15 ਅਗਸਤ ਆਜ਼ਾਦੀ ਦਿਵਸ ਦੇ ਮੌਕੇ ਤੇ, ਤੇ 16 ਨਵੰਬਰ ਨੂੰ ਅਸੀਂ ਬਹੁਤ ਵੱਡੀ ਮੈਰਾਥਨ 1000 ਬੰਦੇ ਦੀ ਜਿਹੜੀ ਹੈਗੀ ਆ, ਆਏ ਸਾਲ ਜਦੋਂ ਕਰਵਾਉਂਦੇ ਹਾਂ, ਉਹ 16 ਨਵੰਬਰ ਨੂੰ ਇਸ ਵਾਰ ਡੇਟ ਰੱਖੀ ਹੈ। ਸੋ ਲੋਕਾਂ ਨੂੰ ਅਪੀਲ ਹੈ, ਤੁਸੀਂ 15 ਅਗਸਤ ਨੂੰ ਆ ਕੇ ਇੱਥੇ ਬਲੱਡ ਡੋਨੇਸ਼ਨ ਬਾਰਾਂ ਦੇ ਵਿੱਚ ਬਲੱਡ ਡੋਨੇਟ ਕਰੋ ਤੇ 16 ਨਵੰਬਰ ਨੂੰ ਜਿਹੜੀ ਮੈਰਾਥਨ ਹੈਗੀ ਉਹ 'ਚ ਪਾਰਟਿਸਪੇਟ ਕਰੋ ਤੇ ਆਪਾਂ ਫਿਟ ਰਹੀਏ, ਆਪਾਂ ਹਿੱਟ ਰਹੀਏ ਤੇ ਤੁਸੀਂ ਸਾਡੇ ਮੈਂਬਰ ਬਣੋ, ਸਾਨੂੰ ਦਾਨ ਕਰੋ। ਬਹੁਤ ਬਹੁਤ ਧੰਨਵਾਦ।
ਤਾਂ ਤੁਸੀਂ ਸੁਣਿਆ, ਇਸ ਸੰਸਥਾ ਦੇ ਵੱਲੋਂ, ਸੰਸਥਾ ਦੇ ਮੁਖੀ ਦੇ ਵੱਲੋਂ, ਤੇਜਿੰਦਰ ਮਹਿਤਾ ਦੇ ਵੱਲੋਂ ਤੇ ਹੋਰ ਸੱਜਣ ਪਤਵੰਤਿਆਂ ਦੇ ਵੱਲੋਂ ਇਸ ਕੰਮ ਦੀ ਸ਼ਲਾਘਾ ਕੀਤੀ ਆ। ਵਾਕਈ ਹੀ ਅਜਿਹੀਆਂ ਸੰਸਥਾਵਾਂ ਜਦੋਂ ਲੋਕ ਹਿੱਤਾਂ ਦੇ ਕੰਮ ਕਰਨਗੀਆਂ ਤਾਂ ਸ਼ਲਾਘਾ ਕਰਨੀ ਵੀ ਬਣਦੀ ਹੈ।